ਉਸਤਤਿ ਨਿੰਦਿਆ ਨਾਹਿ ਜਿਹਿ ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਣਾ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਸਤਵੰਜਾ ਸ਼ਲੋਕਾਂ ਦੀ ਵਿਚਾਰ ਅਸੀਂ ਆਰੰਭ ਕੀਤੀ ਹੈ। ਹੁਣ ਤੱਕ ਅਸੀਂ ਸਤਿਗੁਰਾਂ ਦੇ ਤੇਰਾਂ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਅਸੀਂ ਸਤਿਗੁਰਾਂ ਦੇ ਚੌਦ੍ਹਵੇਂ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ। ਇਹ ਸ਼ਲੋਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਚੌਦਾਂ ਸੌ ਸਤਾਈ ਉੱਪਰ ਸੁਭਾਇਮਾਨ ਹੈ। ਆਓ ਇਸ ਸ਼ਲੋਕ ਰਾਹੀਂ ਨੌਵੇਂ ਗੁਰਦੇਵ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਆਓ ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰ ਜੀ ਫਰਮਾਨ ਕਰਦੇ ਨੇ, ਉਸਤਤ ਨਿੰਦਿਆ ਨਾਹੀ ਜਿਹਿ ਕੰਚਨ ਲੋਹ ਸਮਾਨ। ਉਸਤਤ ਦਾ ਅਰਥ ਹੁੰਦਾ ਹੈ ਵਡਿਆਈ ਕਰਨੀ, ਖੁਸ਼ਾਮਦ ਕਰਨੀ, ਸਿਫਤ ਸਲਾਹ ਕਰਨੀ। ਹੁਣ ਵੇਖੋ ਸਾਧ ਸੰਗਤ ਜੀ, ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਸਤਿਗੁਰਾਂ ਨੇ ਆਖਿਆ, ਭਾਈ ਜੇ ਤੂੰ ਉਸਤਤ ਕਰਨੀ ਹੈ, ਜੇ ਕਿਸੇ ਦੀ ਸਿਫਤ ਕਰਨੀ ਹੈ, ਜੇ ਤੂੰ ਵਡਿਆਈ ਕਰਨਾ ਚਾਹੁੰਦਾ ਹੈ ਤੇ ਕਿਸੇ ਬੰਦੇ ਦੀ ਵਡਿਆਈ ਨਾ ਕਰ, ਕਿਸੇ ਮਨੁੱਖ ਦੀ ਵਡਿਆਈ ਨਾ ਕਰ। ਤੂੰ ਵਡਿਆਈ ਕਰਨੀ ਹੈ ਤੇ ਉਸ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਕਰ। ਅਸੀਂ ਸਤਿਗੁਰ ਦੀ ਬਾਣੀ ਦਾ ਵਾਕ ਪੜ੍ਹਦੇ ਹਾਂ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਕਹਿੰਦੇ ਸੱਚਾ ਵਿਵਹਾਰ ਕਰ ਕਿ ਆਪਣੇ ਮਨ ਰਾਹੀਂ ਉਸ ਪ੍ਰਭੂ ਪਰਮੇਸ਼ਰ ਦੀ ਸਿਫਤ ਕਰ, ਉਸ ਮਾਲਕ ਦੀ ਉਸਤਤ ਕਰ। ਹੁਣ ਨੌਵੇਂ ਗੁਰਦੇਵ ਜੀ ਸਾਨੂੰ ਇੱਥੇ ਕਿਹੜੀ ਉਸਤਤ ਬਾਰੇ ਸਮਝਾ ਰਹੇ ਨੇ, ਕੀ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਅੱਜ ਆਪਾਂ ਉਹਨੂੰ ਸਮਝਣ ਦਾ ਯਤਨ ਕਰਨਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਉਸਤਤ ਨਿੰਦਿਆ ਨਾਹਿ ਜਿਹਿ ਕੰਚਨ ਲੋਹ ਸਮਾਨ। ਸਤਿਗੁਰ ਜੀ ਇੱਥੇ ਉਸਤਤ ਦੀ ਗੱਲ ਕਰ ਰਹੇ ਨੇ ਜਿਹੜੀ ਝੂਠੀ ਉਸਤਤ ਹੈ, ਜਿਹੜੀ ਕਿਸੇ ਦੇ ਵਿੱਚ ਗੁਣ ਨਹੀਂ, ਕਿਸੇ ਦੇ ਵਿੱਚ ਕੋਈ ਕੁਆਲਿਟੀ ਨਹੀਂ, ਤੇ ਬੰਦਾ ਉਹਦੀ ਵੀ ਝੂਠੀ ਉਸਤਤ ਕਰੀ ਜਾਵੇ, ਉਹਦੀ ਵੀ ਮਨੁੱਖ ਝੂਠੀ ਖੁਸ਼ਾਮਦ ਕਰੀ ਜਾਵੇ। ਸਤਿਗੁਰ ਜੀ ਇੱਥੇ ਉਹਦੀ ਗੱਲ ਕਰ ਰਹੇ ਨੇ। ਹੁਣ ਵੇਖੋ, ਉਦਾਹਰਨ ਦੇ ਤੌਰ ਤੇ ਜਿਵੇਂ ਕੰਡਾ ਹੈ, ਕੰਡੇ ਨੂੰ ਕੋਈ ਮਨੁੱਖ ਆਖੀ ਜਾਵੇ ਕਿ ਇਹ ਫੁੱਲ ਹੈ, ਇਹ ਬੜਾ ਹੀ ਖੁਸ਼ਬੂਦਾਰ ਹੈ, ਇਸ ਕੋਲ ਬੜੀਆਂ ਸੁਗੰਧੀਆਂ ਆਉਂਦੀਆਂ ਨੇ, ਇਹਦੇ ਕੋਲ ਭੌਰੇ ਆਣ ਕੇ ਬੈਠਦੇ ਨੇ। ਇਹ ਕੀ ਹੈ? ਇਹ ਹੈ ਕੰਡੇ ਦੀ ਝੂਠੀ ਉਸਤਤ। ਕਿਉਂ? ਕਿਉਂਕਿ ਕੰਡੇ ਕੋਲ ਕਦੀ ਵੀ ਖੁਸ਼ਬੂ ਨਹੀਂ ਆ ਸਕਦੀ, ਕੰਡੇ ਕੋਲ ਭੌਰੇ ਆਣ ਕੇ ਬਹਿੰਦੇ ਨਹੀਂ, ਕੰਡਾ ਸਾਨੂੰ ਸੁਗੰਧੀ ਨਹੀਂ ਦੇ ਸਕਦਾ। ਇਹ ਹੈ ਉਸ ਕੰਡੇ ਦੀ ਝੂਠੀ ਉਸਤਤ। ਇਸੇ ਤਰ੍ਹਾਂ ਹੀ ਮਨੁੱਖ ਕਿਸੇ ਮਨੁੱਖ ਦੀ ਝੂਠੀ ਉਸਤਤ ਕਰਦਾ ਹੈ। ਝੂਠੀ ਉਸਤਤ ਕਦੋਂ ਕਰਦਾ ਹੈ? ਜਦੋਂ ਮਨੁੱਖ ਲੋਭ ਵਿੱਚ ਆ ਜਾਵੇ, ਜਦੋਂ ਜਦੋਂ ਮਨੁੱਖ ਲਾਲਚ ਅਧੀਨ ਹੋ ਜਾਵੇ। ਲਾਲਚ ਅਧੀਨ ਹੋ ਕੇ ਮਨੁੱਖ ਕਿਸੇ ਮਨੁੱਖ ਦੀ ਝੂਠੀ ਉਸਤਤ ਕਰਦਾ ਹੈ। ਅਸੀਂ ਦੁਨਿਆਵੀ ਤੌਰ ਤੇ ਲੋਕਾਂ ਵਿੱਚ ਵਿਚਰਦੇ ਹਾਂ, ਕਈ ਲੋਕ ਅਸੀਂ ਵੇਖੇ ਨੇ ਕਿ ਜਿਹੜੇ ਸਾਡੀ ਜਾਂ ਸਮਾਜ ਵਿੱਚ ਰਹਿ ਰਹੇ ਲੋਕਾਂ ਦੀ ਝੂਠੀ ਉਸਤਤ ਜਿਹੜਾ ਉਹ ਕਰੀ ਜਾਣਗੇ। ਅਸੀਂ ਸਾਨੂੰ ਇਹ ਵੀ ਪਤਾ ਹੁੰਦਾ ਹੈ ਕਿ ਇਸ ਫਲਾਣੇ ਬੰਦੇ ਦੇ ਵਿੱਚ ਇਹ ਗੁਣ ਨਹੀਂ, ਇਸ ਫਲਾਣੇ ਬੰਦੇ ਦੇ ਵਿੱਚ ਕੁਆਲਿਟੀ ਨਹੀਂ, ਇਹ ਚੰਗਿਆਈ ਨਹੀਂ ਫਲਾਣੇ ਬੰਦੇ ਦੇ ਵਿੱਚ, ਫਿਰ ਵੀ ਮਨੁੱਖ ਉਹਦੀਆਂ ਝੂਠੀਆਂ ਉਸਤਾਂ ਉਸਤਾਂ ਦੇ ਪੁਲ ਬੰਨੀ ਜਾ ਰਿਹਾ ਹੁੰਦਾ ਹੈ। ਤੇ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ, ਇਹ ਜਿਹੜੀ ਝੂਠੀ ਉਸਤਤ ਮਨੁੱਖ ਕਰ ਰਿਹਾ ਹੈ, ਤੇ ਜਿਹੜਾ ਮਨੁੱਖ ਗੁਰਮੁਖ ਜਨ ਹੈ, ਜਿਹੜਾ ਮਨੁੱਖ ਉਸ ਪਰਿਪੂਰਨ ਪਰਮਾਤਮਾ ਦੇ ਵਿੱਚ ਜਿਸ ਦੀ ਸੁਰਤ ਜੁੜ ਜਾਂਦੀ ਹੈ, ਸਤਿਗੁਰੂ ਜੀ ਕਹਿੰਦੇ ਉਹ ਇਸ ਗੱਲ ਤੋਂ ਉੱਪਰ ਉੱਠ ਜਾਂਦਾ ਹੈ। ਹੁਣ ਅੱਗੇ ਸਤਿਗੁਰੂ ਜੀ ਫਰਮਾ ਰਹੇ ਨੇ ਨਿੰਦਿਆ। ਹੁਣ ਨਿੰਦਿਆ ਕੀ ਹੈ? ਨਿੰਦਿਆ ਉਹ ਚੀਜ਼ ਹੈ ਕਿ ਜਿਹੜਾ ਮਨੁੱਖ ਕਿਸੇ ਨਾਲ ਈਰਖਾ ਕਰਦਾ ਹੈ, ਕਿਸੇ ਨਾਲ ਜੈਲਸ ਕਰਦਾ ਹੈ, ਸਾੜਾ ਕਰਦਾ ਹੈ, ਤੇ ਉਸ ਮਨੁੱਖ ਦੇ ਵਿੱਚ ਗੁਣ ਨੇ, ਉਹ ਮਨੁੱਖ ਚੰਗੇ ਰਾਹ ਤੇ ਤੁਰਿਆ ਹੋਇਆ ਹੈ, ਤੇ ਉਹ ਮਨੁੱਖ ਈਰਖਾ ਅਧੀਨ ਹੋ ਕੇ ਕਿਸੇ ਮਨੁੱਖ ਦੀ ਭੰਡੀ ਕਰਦਾ ਹੈ, ਉਹ ਸੱਚੇ ਮਨੁੱਖ ਦੀ ਭੰਡੀ ਕਰ ਰਿਹਾ ਹੈ, ਉਹਨੂੰ ਕਹਿੰਦੇ ਨੇ ਕਿ ਉਹ ਮਨੁੱਖ ਨਿੰਦਿਆ ਕਰਦਾ ਹੈ। ਹੁਣ ਵੇਖੋ, ਜਿਵੇਂ ਉਦਾਹਰਨ ਦੇ ਤੌਰ ਤੇ ਫੁੱਲ ਹੈ, ਹੁਣ ਫੁੱਲ ਖੁਸ਼ਬੂਦਾਰ ਹੈ, ਫੁੱਲ ਕੋਲ ਸੁਗੰਧੀ ਆਉਂਦੀ ਹੈ, ਫੁੱਲ ਕੋਲ ਭੌਰੇ ਆਣ ਕੇ ਬੈਠਦੇ ਨੇ, ਫੁੱਲ ਕੋਲ ਜਦੋਂ ਲੋਕ ਲੰਘਦੇ ਨੇ ਤੇ ਬੜੀਆਂ ਮਹਿਕਾਂ ਦਿੰਦਾ ਹੈ ਫੁੱਲ। ਪਰ ਜੇ ਅਸੀਂ ਕਹੀਏ ਇਹ ਫੁੱਲ ਨਹੀਂ, ਇਹ ਕੰਡਾ ਹੈ। ਜਦੋਂ ਫੁੱਲ ਫੁੱਲ ਨੂੰ ਅਸੀਂ ਕੰਡਾ ਕਵਾਂਗੇ ਕਿ ਇਹ ਬੜਾ ਹੀ ਚੁਭਦਾਰ ਹੈ, ਇਹ ਬੜਾ ਚੁਭਦਾ ਹੈ, ਇਹਦਾ ਮਤਲਬ ਇਹ ਅਸੀਂ ਫੁੱਲ ਦੀ ਨਿੰਦਿਆ ਕਰ ਰਹੇ ਹਾਂ, ਕਿਉਂਕਿ ਫੁੱਲ ਇਵੇਂ ਦਾ ਨਹੀਂ, ਫੁੱਲ ਖੁਸ਼ਬੂਦਾਰ ਹੈ, ਫੁੱਲ ਆਪਣੇ ਥਾਂ ਤੇ ਸਹੀ ਹੈ, ਫੁੱਲ ਵਿੱਚ ਜਿਹੜੇ ਗੁਣ ਨੇ ਖੁਸ਼ਬੂਦਾਰ ਹੈ, ਉਹ ਉਹ ਸੁਗੰਧੀ ਦਿੰਦਾ ਹੈ, ਉਹਦੇ ਕੋਲ ਭੌਰੇ ਆਣ ਕੇ ਬੈਠਦੇ ਨੇ। ਪਰ ਈਰਖਾ ਅਧੀਨ ਹੋ ਕੇ ਜੇ ਅਸੀਂ ਇਹ ਕਹੀਏ ਕਿ ਇਹ ਫੁੱਲ ਨਹੀਂ, ਇਹ ਕੰਡਾ ਹੈ, ਇਹ ਉਸ ਫੁੱਲ ਦੀ ਨਿੰਦਿਆ ਹੈ। ਇਸੇ ਤਰ੍ਹਾਂ ਹੀ ਮਨੁੱਖ ਹੈ, ਜਦੋਂ ਮਨੁੱਖ ਕਿਸੇ ਨਾਲ ਜੈਲਸ ਕਰਦਾ ਹੈ, ਸਾੜਾ ਕਰਦਾ ਹੈ, ਈਰਖਾ ਕਰਦਾ ਹੈ, ਉਹ ਫਿਰ ਮਨੁੱਖ ਦੂਜੇ ਮਨੁੱਖ ਦੇ ਵਿੱਚ ਗੁਣ ਵੀ ਨੇ, ਉਹਦੇ ਵਿੱਚ ਕੁਆਲਿਟੀ ਵੀ ਹੈ, ਉਹ ਸੱਚਾ ਹੈ, ਉਹ ਚੰਗਿਆਈ ਦੇ ਰਾਹ ਰਸਤੇ ਉੱਪਰ ਤੁਰਿਆ ਹੋਇਆ ਹੈ, ਉਹ ਚੰਗਾ ਹੈ, ਉਹ ਭਲੇ ਕਰਮ ਕਰਦਾ ਹੈ, ਤੇ ਜਿਹੜਾ ਮਨੁੱਖ ਉਸ ਤੋਂ ਈਰਖਾ ਕਰਦਾ ਹੈ, ਉਹਨੇ ਕਹਿਣਾ, ਉਹਨੇ ਉਸ ਮਨੁੱਖ ਨੂੰ ਵੀ ਮਾੜਾ ਕਹਿਣਾ ਹੈ, ਉਹਨੇ ਉਹਦੀ ਚੰਗਿਆਈ ਨੂੰ ਵੀ ਜਾ ਕੇ ਭੰਡਣਾ ਹੈ, ਉਹਦੇ ਗੁਣਾਂ ਨੂੰ ਵੀ ਭੰਡਣਾ ਹੈ। ਉਹਨੂੰ ਕਹਿੰਦੇ ਨੇ ਕਿ ਇਹ ਮਨੁੱਖ ਸਾੜੇ ਵਿੱਚ, ਈਰਖਾ ਵਿੱਚ ਨਿੰਦਾ ਕਰ ਰਿਹਾ ਹੈ। ਤੇ ਸਾਧ ਸੰਗਤ, ਨਿੰਦਿਆ ਮਨੁੱਖ ਕਰਦਾ ਹੈ ਈਰਖਾ ਅਧੀਨ ਹੋ ਕੇ, ਤੇ ਉਸਤਤ ਕਰਦਾ ਹੈ ਮਨੁੱਖ ਲੋਭ ਲਾਲਚ ਦੇ ਅਧੀਨ ਹੋ ਕੇ। ਝੂਠੀ ਜਿਹੜੀ ਉਸਤਤ ਕਰਦਾ ਹੈ ਮਨੁੱਖ, ਉਹਦੀ ਗੱਲ ਹੋ ਰਹੀ ਹੈ। ਹੁਣ ਵੇਖੋ ਸਾਧ ਸੰਗਤ ਜੀ, ਜੇ ਅਸੀਂ ਨਿੰਦਿਆ ਦੀ ਗੱਲ ਕਰ ਰਹੀਏ ਤੇ ਗੁਰੂ ਸਾਹਿਬਾਨ ਦੀ, ਭਗਤ ਸਾਹਿਬਾਨ ਦੀ ਵੀ ਲੋਕਾਂ ਨੇ ਨਿੰਦਿਆ ਕੀਤੀ। ਉਹ ਉਹਨਾਂ ਲੋਕਾਂ ਨੇ ਨਿੰਦਾ ਕੀਤੀ ਜਿਹੜੇ ਗੁਰੂ ਘਰ ਦੇ ਵਿਰੋਧੀ ਲੋਕ ਸਨ, ਜਿਹੜੇ ਨਹੀਂ ਸਨ ਚਾਹੁੰਦੇ ਕਿ ਗੁਰੂ, ਗੁਰੂ ਦਾ ਜਿਹੜਾ ਸਿਧਾਂਤ ਹੈ ਦੁਨੀਆ ਤੱਕ ਪਹੁੰਚੇ, ਲੋਕਾਂ ਤੱਕ ਪਹੁੰਚੇ। ਉਹਨਾਂ ਲੋਕਾਂ ਨੇ ਫਿਰ ਸਤਿਗੁਰੂ ਦੇ ਘਰ ਦੀ ਵੈਰ ਵਿਰੋਧਤਾ, ਨਿੰਦਾ ਕਰਨੀ ਸ਼ੁਰੂ ਕਰ ਦਿੱਤੀ। ਹੁਣ ਵੇਖੋ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਭੰਡਿਆ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਕੋਈ ਕਿਸੇ ਨੇ ਭੂਤਨਾ ਕਿਹਾ, ਕਿਸੇ ਨੇ ਬੇਤਾਲਾ ਕਿਹਾ, ਕਿਸੇ ਨੇ ਕੁਰਾਹੀਆ ਕਿਹਾ। ਇਹ ਵੀ ਸ਼ਬਦ ਸਤਿਗੁਰੂ ਨੂੰ ਸੁਣਨ ਵਾਸਤੇ ਮਿਲੇ ਨੇ। ਭਗਤ ਨਾਮਦੇਵ ਸਾਹਿਬ ਜੀ ਦਾ ਵੀ ਅਸੀਂ ਬਚਨ ਪੜ੍ਹਦੇ ਹਾਂ, ਮੈਂ ਬਉਰੀ ਮੇਰਾ ਰਾਮ ਭਤਾਰ, ਰਚ ਰਚ ਤਾਂ ਕੋ ਕਰੋ ਸ਼ਿੰਗਾਰ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਕ, ਤਨ ਮਨ ਰਾਮ ਪਿਆਰੇ ਜੋਗ। ਕਹਿੰਦੇ ਹੁਣ ਭਾਵੇਂ ਲੋਕੀ ਮੈਨੂੰ ਨਿੰਦੀ ਜਾਣ, ਮੈਂ ਉਸ ਆਪਣੇ ਭਤਾਰ ਦੇ ਨਾਲ, ਉਸ ਪਰਮੇਸ਼ਰ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮੈਂ ਆਪਣੀ ਸੁਰਤ ਨੂੰ ਜੋੜ ਲਿਆ ਹੈ। ਹੁਣ ਭਾਵੇਂ ਲੋਕੀ ਮੇਰੀ ਨਿੰਦਿਆ ਵੀ ਕਰੀ ਜਾਣ। ਤੇ ਨਿੰਦਿਆ ਕਿਹੜੇ ਲੋਕ ਕਰਦੇ ਨੇ? ਜਿਹੜੇ ਲੋਕ ਈਰਖਾ ਸਾੜੇ ਦੇ ਅਧੀਨ ਨੇ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਕ, ਤਨ ਮਨ ਰਾਮ ਪਿਆਰੇ ਜੋਗ। ਕਹਿੰਦੇ ਮੈਂ ਹੁਣ ਇਹਨਾਂ ਨਾਲ ਲੜਦਾ ਨਹੀਂ, ਜਿਹੜੇ ਮੇਰੀ ਨਿੰਦਿਆ ਕਰਦੇ ਨੇ ਮੈਂ ਇਹਨਾਂ ਨਾਲ ਲੜਦਾ ਨਹੀਂ ਕਿ ਭਾਈ ਮੈਂ ਇਸ ਤਰ੍ਹਾਂ ਦਾ ਨਹੀਂ, ਤੁਸੀਂ ਮੇਰੀ ਨਿੰਦਿਆ ਕਰ ਰਹੇ ਹੋ। ਕਹਿੰਦੇ ਮੈਂ ਜਿਸ ਟਾਈਮ ਮੈਂ ਜਿਹੜਾ ਟਾਈਮ ਇਹਨਾਂ ਵਿੱਚ ਖਰਾਬ ਕਰਨਾ ਹੈ, ਇਹਨਾਂ ਦੇ ਵੈਰ ਵਿਰੋਧ ਵਿੱਚ ਲੱਗ ਕੇ ਮੈਂ ਆਪਣਾ ਜਿਹੜਾ ਸਮਾਂ ਖਰਾਬ ਕਰਨਾ ਸੀ, ਕਹਿੰਦੇ ਉਸ ਸਮੇਂ ਨੂੰ ਮੈਂ ਉਸ ਰਾਮ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜ ਲਿਆ। ਵਾਦ ਵਿਵਾਦ ਕਾਹੂ ਸਿਉ ਨ ਕੀਜੈ, ਰਸਨਾ ਰਾਮ ਰਸਾਇਣ ਪੀਜੈ। ਕਹਿੰਦੇ ਮੈਂ ਇਹਨਾਂ ਨਾਲ ਝਗੜਾ ਨਹੀਂ ਕਰਦਾ, ਵਾਦ ਵਿਵਾਦ ਨਹੀਂ ਕਰਦਾ ਕਿ ਤੁਸੀਂ ਮੇਰੀ ਨਿੰਦਿਆ ਕਰਦੇ ਹੋ। ਕਿਉਂ? ਕਿਉਂਕਿ ਕਹਿੰਦੇ ਮੈਂ ਉਹ ਸਮਾਂ ਆਪਣੇ ਰਾਮ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜ ਕੇ ਬਤੀਤ ਕਰਦਾ ਹਾਂ। ਹੁਣ ਵੇਖੋ ਸਾਧ ਸੰਗਤ, ਇਹ ਉਹਨਾਂ ਗੁਰਮੁਖ ਜਨਾਂ ਦੀ ਸਤਿਗੁਰੂ ਜੀ ਇਸ Salok ਅੰਦਰ ਗੱਲ ਕਰ ਰਹੇ ਨੇ। ਜਿਵੇਂ ਅਸੀਂ ਤੇਰ੍ਹਵੇਂ Salok ਅੰਦਰ ਵੀ ਪੜ੍ਹਿਆ ਕਿ ਜਿਸ ਮਨੁੱਖ ਨੂੰ ਸੁੱਖ ਦੁੱਖ ਲੋਭ ਮੋਹ ਅਭਿਮਾਨ, ਅਭਿਮਾਨ ਦਾ ਅਰਥ ਹੈ ਹੰਕਾਰ, ਇਹ ਚੀਜ਼ਾਂ ਸਪਰਸ਼ ਨਹੀਂ ਕਰਦੀਆਂ। ਸਾਹਿਬ ਨੇ ਆਖਿਆ ਉਹ ਸਾਖਿਆਤ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ। ਤੇ ਇਸ Salok ਅੰਦਰ ਵੀ ਸਤਿਗੁਰਾਂ ਨੇ ਆਖਿਆ ਕਿ ਉਸ ਉਹ ਮਨੁੱਖ, ਉਹ ਗੁਰਮੁਖ ਜਨ, ਉਹ ਮਹਾਂਪੁਰਖ, ਉਹ ਸਤਪੁਰਸ਼ ਜਨ, ਕਹਿੰਦੇ ਜਿਹੜਾ ਮਨੁੱਖ ਉਸਤਤ ਤੋਂ, ਨਿੰਦਿਆ ਤੋਂ ਉੱਪਰ ਉੱਠ ਚੁੱਕਾ ਹੈ। ਨਾ ਉਹ ਮਨੁੱਖ ਉਸਤਤ ਕਿਸੇ ਦੀ ਝੂਠੀ ਕਰਦਾ ਹੈ, ਨਾ ਉਹ ਕਿਸੇ ਦੀ ਨਿੰਦਿਆ ਕਰਦਾ ਹੈ, ਤੇ ਜਾਂ ਜੇ ਉਸ ਮਨੁੱਖ ਦੀ, ਜੇ ਉਸ ਗੁਰਮੁਖ ਜਨ ਦੀ ਕੋਈ ਉਸਤਤ ਵੀ ਕਰੀ ਜਾਵੇ ਤਾਂ ਵੀ ਕਹਿੰਦੇ ਉਹ ਉਸਤਤ ਵਿੱਚ ਫੁੱਲਦਾ ਨਹੀਂ। ਤੇ ਜੇ ਉਸਦੀ ਕੋਈ ਈਰਖਾ ਅਧੀਨ ਹੋ ਕੇ ਨਿੰਦਿਆ ਵੀ ਕਰੇ ਤੇ ਉਹਦੇ ਨਾਲ ਵੈਰ ਵਿਰੋਧ ਨਹੀਂ ਕਰਦਾ, ਉਹ ਆਪਣੇ ਰਸਤੇ ਦੇ ਉੱਪਰ ਤੁਰਿਆ ਰਹਿੰਦਾ ਹੈ। ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ ਕੰਚਨ ਲੋਹ ਸਮਾਨ। ਕੰਚਨ ਦਾ ਅਰਥ ਹੁੰਦਾ ਹੈ ਸੋਨਾ ਤੇ ਲੋਹ ਦਾ ਅਰਥ ਹੁੰਦਾ ਹੈ ਲੋਹਾ। ਹੁਣ ਵੇਖੋ ਇਹਦਾ ਮਤਲਬ ਇਹ ਨਹੀਂ ਕਿ ਉਹ ਮਨੁੱਖ ਲੋਹੇ ਨੂੰ ਜਿਹੜਾ ਉਹ ਸੋਨੇ ਬਰਾਬਰ ਸਮਝਣ ਲੱਗ ਪੈਂਦਾ ਹੈ, ਨਹੀਂ, ਕਿਉਂਕਿ ਉਸ ਦੀਆਂ ਨਜ਼ਰਾਂ ਅੰਦਰ ਵੀ ਸੋਨੇ ਦਾ ਮੁੱਲ ਓਨਾ ਹੀ ਰਹਿੰਦਾ ਹੈ, ਸੋਨਾ ਸੋਨਾ ਹੀ ਰਹਿੰਦਾ ਹੈ ਤੇ ਲੋਹਾ ਜਿਹੜਾ ਉਹ ਲੋਹਾ ਹੀ ਰਹਿੰਦਾ ਹੈ। ਇੱਥੇ ਇਹਦਾ ਅਰਥ ਅਸੀਂ ਇਹ ਲੈਣਾ ਹੈ ਕਿ ਉਸ ਮਨੁੱਖ ਦੀ ਸੁਰਤ ਇੰਨੀ ਉੱਪਰ ਉੱਠ ਗਈ ਕਿ ਉਹ ਇਹਨਾਂ ਚੀਜ਼ਾਂ ਦੇ ਵਿੱਚ ਖਚਤ ਨਹੀਂ ਹੁੰਦਾ, ਉਹ ਇਹਨਾਂ ਚੀਜ਼ਾਂ ਦੇ ਵਿੱਚੋਂ ਉੱਪਰ ਉੱਠ ਜਾਂਦਾ ਹੈ। ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹੋ ਨਾਨਕ, ਨੌਵੇਂ ਗੁਰਦੇਵ ਜੀ ਫਰਮਾਨ ਕਰਦੇ ਨੇ, ਸੁਨ ਰੇ ਮਨਾ, ਹੇ ਮੇਰਿਆ ਮਨਾ ਸੁਣ, ਮੁਕਤ ਤਾਹੇ ਤੈ ਜਾਣ। ਕਹਿੰਦੇ ਐਸੇ ਮਨੁੱਖ ਨੂੰ ਮੁਕਤ ਜਾਣ। ਇਹੋ ਜਿਹਾ ਮਨੁੱਖ ਮੋਕਸ਼ ਪ੍ਰਾਪਤ ਕਰ ਲੈਂਦਾ ਹੈ, ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਮੁਕਤੀ ਵਾਸਤੇ ਲੋਕਾਂ ਨੇ ਬੜੇ ਕਰਮਕਾਂਡ ਕਰਨੇ ਸ਼ੁਰੂ ਕੀਤੇ ਸਨ। ਲੋਕਾਂ ਨੇ ਆਪਣੇ ਆਪ ਨੂੰ ਆਰੇ ਨਾਲ ਵੀ ਚਿਰਵਾਉਣਾ ਸ਼ੁਰੂ ਕਰ ਦਿੱਤਾ ਸੀ, ਆਪਣੇ ਤਨ ਨੂੰ ਭਸਮ ਕਰਵਾਉਣਾ ਵੀ ਮੰਨ ਲਿਆ ਸੀ ਕਿ ਸਾਨੂੰ ਜਿਹੜੀ ਉਹ ਮੁਕਤੀ ਪ੍ਰਾਪਤ ਹੋ ਜਾਵੇ। ਉਹਨਾਂ ਲੋਕਾਂ ਨੇ ਇਹ ਸਮਝਿਆ ਸੀ ਵੀ ਜੇ ਅਸੀਂ ਆਪਣਾ ਸਭ ਕੁਝ ਦਾਨ ਕਰ ਦੇਵਾਂਗੇ ਤੇ ਸਾਨੂੰ ਇਸ ਤਰੀਕੇ ਦੇ ਨਾਲ ਮੁਕਤੀ ਜਿਹੜੀ ਉਹ ਪ੍ਰਾਪਤ ਹੋ ਜਾਵੇਗੀ। ਇਹ ਪੁਜਾਰੀ ਵੱਲੋਂ ਇਹ ਗੱਲ ਜਿਹੜੀ ਉਹ ਉਸ ਵਕਤ ਫੈਲਾਈ ਹੋਈ ਸੀ। ਪਰ ਸਤਿਗੁਰਾਂ ਨੇ ਸਾਨੂੰ ਜਿਸ ਮੁਕਤੀ ਤੋਂ ਜਿਸ ਮੁਕਤੀ ਤੋਂ ਬੰਦ ਖਲਾਸੀ ਕਰਵਾਈ ਹੈ, ਉਹ ਸਤਿਗੁਰਾਂ ਨੇ ਆਖਿਆ ਮਰਨ ਤੋਂ ਬਾਅਦ ਨਹੀਂ। ਬੇਣੀ ਕਹੈ ਸੁਨੋ ਰੇ ਭਗਤੋ ਮਰਨ ਮੁਕਤ ਕਿਨ ਪਾਈ। ਸਤਿਗੁਰਾਂ ਨੇ ਆਖਿਆ ਜਿਉਂਦਿਆਂ ਹੀ ਇਹਨਾਂ ਵਿਕਾਰਾਂ ਤੋਂ, ਇਹਨਾਂ ਬੁਰਾਈਆਂ ਤੋਂ, ਇਹਨਾਂ ਈਰਖਾਵਾਂ ਤੋਂ, ਇਹਨਾਂ ਸਾਰਿਆਂ ਹੀ ਵਿਕਾਰਾਂ ਤੋਂ ਅਸੀਂ ਉੱਪਰ ਉੱਠਣਾ ਹੈ। ਤੇ ਉੱਠਣਾ ਕਿਵੇਂ ਹੈ? ਉਹ ਗੁਰੂ ਸ਼ਬਦ ਰਾਹੀਂ। ਉਹ ਕਿਵੇਂ ਅਸੀਂ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਪਹੁੰਚ ਸਕਦੇ ਹਾਂ, ਕਿਵੇਂ ਅਸੀਂ ਮੋਕਸ਼ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਕਰ ਸਕਦੇ ਹਾਂ? ਗੁਰੂ ਸ਼ਬਦ ਰਾਹੀਂ। ਹੁਣ ਸਾਧ ਸੰਗਤ ਜੀ, ਇਹ ਚੌਦ੍ਹਵੇਂ Salok ਅੰਦਰ ਗੁਰਦੇਵ ਜੀ ਨੇ ਸਾਨੂੰ ਇਹ ਸਮਝਾਇਆ ਕਿ ਉਹ ਨਾ ਮਨੁੱਖ ਉਸਤਤ ਕਿਸੇ ਦੀ ਕਰਦਾ ਹੈ ਝੂਠੀ, ਤੇ ਨਾ ਉਹ ਮਨੁੱਖ ਕਿਸੇ ਦੀ ਨਿੰਦਿਆ ਕਰਦਾ ਹੈ, ਤੇ ਨਾ ਹੀ ਜੇ ਉਸ ਮਨੁੱਖ ਦੀ ਉਸਤਤ ਝੂਠੀ ਹੁੰਦੀ ਹੋਵੇ ਜਾਂ ਕੋਈ ਉਸ ਦੀ ਉਸਤਤ ਕਰਦਾ ਹੋਵੇ, ਨਾ ਉਸ ਉਸਤਤ ਦੇ ਵਿੱਚ ਫੁੱਲਦਾ ਹੈ, ਭਾਵ ਨਾ ਉਸ ਦੇ ਵਿੱਚ ਆਪਣੇ ਆਪ ਨੂੰ ਉੱਚਾ ਸਦਾਉਂਦਾ ਹੈ ਕਿ ਮੇਰੀ ਉਸਤਤ ਕਰੋ, ਤੇ ਨਾ ਹੀ ਉਹ ਜੇ ਉਹਦੀ ਨਿੰਦਿਆ ਹੋ ਰਹੀ ਹੋਵੇ ਤੇ ਆਪਣੀ ਮੰਜ਼ਿਲ ਨੂੰ, ਆਪਣੇ ਰਸਤੇ ਨੂੰ ਛੱਡਦਾ ਹੈ। ਉਹ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਰਸਤੇ ਦੇ ਉੱਪਰ ਤੁਰਿਆ ਰਹਿੰਦਾ ਹੈ। ਇਹ ਉਸ ਮਨੁੱਖ ਦੀ ਸਤਿਗੁਰਾਂ ਨੇ ਗੱਲ ਕੀਤੀ ਹੈ। ਇਹ ਸੀ ਚੌਦ੍ਹਵੇਂ Salok ਅੰਦਰ ਜੋ ਸਤਿਗੁਰਾਂ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ। ਹੁਣ ਪੰਦਰਵੇਂ Salok ਰਾਹੀਂ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਇਸੇ ਹੀ ਗੱਲ ਨੂੰ ਅੱਗੇ ਜਿਹੜਾ ਉਹ ਲੈ ਕੇ ਜਾਂਦੇ ਨੇ। ਜਿਵੇਂ ਆਪਾਂ ਪਿੱਛੇ ਪਿਛਲੀ ਵੀਡੀਓ ਅੰਦਰ ਵੀ ਤੇਰ੍ਹਵੇਂ Salok ਅੰਦਰ ਵੀ ਇਹ ਅਸੀਂ ਸ਼ਰਵਣ ਕੀਤਾ ਕਿ ਤੇਰ੍ਹਵੇਂ, ਚੌਦ੍ਹਵੇਂ, ਪੰਦਰਵੇਂ Salok ਅੰਦਰ ਸਤਿਗੁਰਾਂ ਨੇ ਉਸ ਮਨੁੱਖ ਦੀ ਅਵਸਥਾ ਬਿਆਨ ਕੀਤੀ ਹੈ ਜਿਹੜਾ ਮਨੁੱਖ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਅਭੇਦ ਹੋ ਗਿਆ ਤੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਗਿਆ। ਉਹਦੀ ਸੁਰਤ ਕੇਵਲ ਤੇ ਕੇਵਲ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੱਗ ਗਈ ਹੈ। ਸੋ ਸਾਧ ਸੰਗਤ ਜੀ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਅੱਗੇ ਸ਼ੇਅਰ ਕਰੀਏ ਤਾਂ ਜੋ ਹੋਰ ਵੀ ਸੰਗਤਾਂ ਗੁਰਬਾਣੀ ਦਾ, ਸਤਿਗੁਰ ਦੀ ਗੁਰਬਾਣੀ ਦਾ ਲਾਹਾ ਪ੍ਰਾਪਤ ਕਰ ਸਕਣ, ਸਤਿਗੁਰ ਦੀ ਬਾਣੀ ਦੇ ਨਾਲ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।